ਏਕ ਓੰਕਾਰ ਸਤਿਨਾਮ।
ਧੰਨ ਵਾਹਿਗੁਰੂ ਸਾਹਿਬ ਜੀ। ਨਾਸਰੋ ਮਨਸੂਦ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਦ ਗੁਰੂ ਗੋਬਿੰਦ ਸਿੰਘ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਚਵਦ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਰੂਹਾਨੀਅਤ ਦੇ ਸੋਮੇ, ਕੁੱਲ ਕਾਇਨਾਤ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਇਹਨਾਂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣ ਦਾ ਯਤਨ ਕਰੀਏ। ਜਿੱਥੇ ਅਸੀਂ ਤਨ ਕਰਕੇ ਹਾਜ਼ਰੀਆਂ ਲਵਾ ਰਹੇ ਹਾਂ, ਉੱਥੇ ਸਾਡੇ ਮਨ ਦੀ ਹਾਜ਼ਰੀ ਵੀ ਲੱਗ ਜਾਵੇ। ਸਾਹਿਬਾਂ ਦੇ ਚਰਨਾਂ ਦੇ ਵਿੱਚ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ। ਸਮੇਂ ਦੀ ਬੜੀ ਸ਼ਾਰਟ ਹੈ, ਕਿਉਂਕਿ ਜੇਕਰ ਹੋਲਾ ਤੇ ਮਹੱਲਾ ਇਹ ਦੋ ਚੀਜ਼ਾਂ ਆਪਸ ਦੇ ਵਿੱਚ ਬੜਾ ਗੂੜ੍ਹਾ ਸੰਬੰਧ ਰੱਖਦੀਆਂ ਨੇ, ਪਰ ਇਤਿਹਾਸ ਬਹੁਤ ਲੰਬੇਰਾ ਹੈ। ਇੰਨੇ ਸਮੇਂ ਦੇ ਵਿੱਚ ਇਹਦੀ ਕਥਾ ਕਰਨੀ ਜਾਂ ਕੋਈ ਗੱਲ ਕਰਨੀ ਉਹ ਬੜੀ ਔਖੀ ਗੱਲ ਹੈ। ਇਸ ਕਰਕੇ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਕੁਝ ਕੁ ਸਮੇਂ ਦੀ ਹਾਜ਼ਰੀ ਬੜੇ ਪਿਆਰ ਦੇ ਨਾਲ ਲਵਾਈਏ। ਜਿਸ ਵੇਲੇ ਧੰਨ ਗੁਰੂ ਕਲਗੀਧਰ ਸਾਹਿਬ ਜੀ ਦਾ ਸਮਾਂ ਆਇਆ, ਸਮਾਂ ਚੱਲਦਾ ਗਿਆ, ਕਿਉਂਕਿ ਪਹਿਲੇ ਜਾਮੇ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹੀਏ ਤੇ ਸਾਹਿਬਾਂ ਦੇ ਕੋਲ ਬਾਬਰ ਆਇਆ। ਸਾਹਿਬ ਜੀ ਕਹਿਣ ਲੱਗੇ, ਇਹ ਕੌਣ ਹੈ? ਲੋਕ ਕਹਿਣ ਲੱਗੇ, ਇਹ ਬਾਬਰ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਨਹੀਂ, ਇਹ ਬਾਬਰ ਨਹੀਂ, ਇਹ ਜਾਬਰ। ਪਹਿਲੀ ਜੇਲ੍ਹ ਸਿੱਖ ਇਤਿਹਾਸ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਹੋਈ। ਪਹਿਲੀ ਜੇਲ੍ਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕੱਟੀ, ਜਿਸ ਵੇਲੇ ਬਾਬਰ ਨੂੰ ਜਾਬਰ ਕਿਹਾ। ਸਮਾਂ ਚੱਲਦਾ ਗਿਆ, ਧੰਨ ਗੁਰੂ ਕਲਗੀਧਰ ਸਾਹਿਬ ਜੀ ਦਾ ਸਮਾਂ ਆਇਆ।
ਜਦੋਂ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਦਾ ਜ਼ਿਕਰ ਕਰੀਏ, ਇਤਿਹਾਸ ਪੜ੍ਹੀਏ, ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਬਾਈ ਧਾਰ ਦੇ ਜਿਹੜੇ ਰਾਜੇ ਸਨ, ਉਹਨਾਂ ਨੇ ਘੇਰਾ ਪਾਇਆ, ਕਿਉਂਕਿ ਉਸ ਵੇਲੇ ਬਾਈ ਧਾਰ ਦੇ ਰਾਜੇ ਜਿਨ੍ਹਾਂ ਦਾ ਪੂਰੇ ਹਿੰਦੁਸਤਾਨ ਵਿੱਚ ਕਬਜ਼ਾ ਸੀ, ਬਾਈ ਧਾਰਾਵਾਂ ਸਨ, ਜਿਨ੍ਹਾਂ ਧਾਰਾਵਾਂ ਦੇ ਵਿੱਚੋਂ ਰਾਜਾ ਭੀਮ ਚੰਦ ਦਾ ਇਤਿਹਾਸ ਪੜ੍ਹੀਏ ਤੇ ਸੱਤ ਧਾਰਾਵਾਂ ਉਹਦੇ ਥੱਲੇ ਚੱਲਦੀਆਂ ਨੇ ਰਾਜੇ ਭੀਮ ਚੰਦ ਦੇ। ਧੰਨ ਗੁਰੂ ਕਲਗੀਧਰ ਸਾਹਿਬ ਜੀ ਨੂੰ ਸਮੇਂ ਦਾ ਪਤਾ ਲੱਗਾ, ਕਹਿਣ ਲੱਗੇ ਇਹ ਲੋਕ ਕਹਿੰਦੇ ਨੇ ਕਿ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਸਿੱਖ ਰਹਿਣ ਨਹੀਂ ਦੇਣਾ। ਧੰਨ ਗੁਰੂ ਕਲਗੀਧਰ ਸਾਹਿਬ ਜੀ ਕਹਿਣ ਲੱਗੇ, ਇਹਨਾਂ ਲੋਕਾਂ ਤੱਕ ਇੱਕ ਗੱਲ ਪਹੁੰਚਾਉਣ ਦਾ ਯਤਨ ਕਰੀਏ। ਕਹਿਣ ਲੱਗੇ ਸਾਹਿਬ ਜੀ ਕਿਹੜੀ ਗੱਲ ਪਹੁੰਚਾਈਏ? ਸਾਹਿਬ ਜੀ ਕਹਿਣ ਲੱਗੇ, ਇਨਹੀ ਕੋ ਸਰਦਾਰ ਬਣਾਊ ਤਵੈ ਗੋਬਿੰਦ ਸਿੰਘ ਨਾਮ ਕਹਾਊ। ਕਹਿਣ ਲੱਗੇ ਸਾਹਿਬ ਜੀ ਇਹਨਾਂ ਨੂੰ ਤੁਸੀਂ ਕਹਿੰਦੇ ਹੋ ਸਿੱਖ ਬਣਾਉਣਾ, ਪਰ ਇਹਨਾਂ ਦੇ ਪਹਿਲਾਂ ਹਾਲ ਵੇਖਣ ਦਾ ਯਤਨ ਕਰੋ। ਸਾਹਿਬ ਜੀ ਕਹਿਣ ਲੱਗੇ ਇਹਨਾਂ ਦੇ ਹਾਲ ਕਿਸ ਤਰ੍ਹਾਂ ਦੇ? ਕਵੀ ਕਹਿਣ ਲੱਗਾ, ਚਿੜੀ ਉੱਡੈ ਤੋ ਹਮ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਕਹਿਣ ਲੱਗੇ ਜਦੋਂ ਕਿਤੇ ਇਹਨਾਂ ਦੇ ਸਿਰ ਦੇ ਤੋਂ ਚਿੜੀ ਵੀ ਲੰਘ ਜਾਂਦੀ ਹੈ, ਇਹ ਲੋਕ ਡਰ ਜਾਂਦੇ ਨੇ, ਇਹ ਲੋਕ ਘਬਰਾ ਜਾਂਦੇ ਨੇ, ਸਾਹਿਬ ਜੀ ਦੁਸ਼ਮਣ ਦੇ ਨਾਲ ਕਿਸ ਤਰ੍ਹਾਂ ਮੁਕਾਬਲਾ ਕਰਨਗੇ? ਸਾਹਿਬ ਜੀ ਕਹਿਣ ਲੱਗੇ ਜਦੋਂ ਖੰਡੇ ਬਾਟੇ ਦੀ ਅੰਮ੍ਰਿਤ ਦੀ ਤਿਆਰ ਕਰਾਂਗੇ, ਖੰਡੇ ਬਾਟੇ ਦੀ ਪੌਲ ਤਿਆਰ ਹੋਵੇ, ਉਹਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਪਵੇਗਾ, ਉਹਦੇ ਵਿੱਚ ਪਤਾਸਾ ਪਵੇਗਾ, ਉਹਦੇ ਵਿੱਚ ਸਾਹਿਬ ਕਹਿਣ ਜੀ ਜਦੋਂ ਖੰਡਾ ਫਿਰੇਗਾ, ਫਿਰ ਉਸ ਅੰਮ੍ਰਿਤ ਨੂੰ ਪੀ ਕੇ ਸਾਹਿਬ ਜੀ ਕਹਿਣ ਲੱਗੇ ਜਿਹੜੀ ਸ਼ਕਤੀ ਆਉਂਦੀ ਹੈ, ਜਿਹੜੀ ਤਾਕਤ ਜੀਵਨ ਦੇ ਅੰਦਰ ਪ੍ਰਧਾਨ ਹੁੰਦੀ, ਕਿਉਂਕਿ ਕਵੀ ਨੇ ਬੜੇ ਬੋਲ ਪਿਆਰੇ ਲਿਖੇ। ਕਹਿਣ ਲੱਗਾ, ਲੋਹੇ ਕੇ ਬਾਟੇ ਮੇਂ ਬਾਣੀ ਗਦਾ, ਉਸਮੇਂ ਯੋਧ ਖੰਡੇ ਕਾ ਘੁਲਾ, ਪੀਲੀ एक बूंद चिड़ियों ने पकड़ ली उस बाज की गर्दन, मौत की क्या जरूरत है उसकी आंख में आंख मिला जाए, मुर्दा भी हो तो शमशीर पकड़ कर रण में उतर जाए। ਕਹਿਣ ਲੱਗੇ ਜੇ ਕੋਈ ਮਰਿਆ ਮੁਰਦਾ ਵੀ ਹੋਵੇ ਨਾ, ਉਹਦੇ ਮੂੰਹ ਦੇ ਵਿੱਚ ਇੱਕ ਅੰਮ੍ਰਿਤ ਦੀ ਬੂੰਦ ਪੈ ਜੇ ਤੇ ਉਹ ਮੁਰਦਾ ਉੱਠ ਕੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਵਾਸਤੇ ਤਿਆਰ ਹੋ ਜਾਂਦਾ। ਇੰਨੀ ਤਾਕਤ ਹੈ ਗੁਰੂ ਕਲਗੀਧਰ ਸਾਹਿਬ ਜੀ ਦੇ ਅੰਮ੍ਰਿਤ ਦੇ ਵਿੱਚ। ਫਿਰ ਜਿਨ੍ਹਾਂ ਨੇ ਗੁਰਬਾਣੀ ਪੜ੍ਹੀ, ਜਿਨ੍ਹਾਂ ਨੇ ਗੁਰਬਾਣੀ ਸੁਣੀ, ਇਤਿਹਾਸ ਪੜ੍ਹਨ ਦੀ ਲੋੜ ਹੈ। ਭਗਤ ਨਾਮਦੇਵ ਜੀ ਮੰਦਰ ਦੇ ਵਿੱਚ ਗਏ ਨੇ ਮੱਥਾ ਟੇਕਣ ਵਾਸਤੇ, ਰੱਬ ਦੀ ਉਸਤਤ ਕਰਨ ਵਾਸਤੇ। ਭਗਤ ਨਾਮਦੇਵ ਜੀ ਨੂੰ ਮੰਦਰ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਪੁਜਾਰੀਆਂ ਨੇ। ਉਸ ਤੋਂ ਬਾਅਦ ਇਤਿਹਾਸ ਪੜ੍ਹੀਏ, ਭਗਤ ਕਬੀਰ ਸਾਹਿਬ ਜੀ ਦਾ ਜੀਵਨ ਪੜ੍ਹੀਏ, ਭਗਤ ਰਵਿਦਾਸ ਸਾਹਿਬ ਜੀ ਦਾ ਜੀਵਨ ਪੜ੍ਹੀਏ, ਭਾਵੇਂ ਲੋਕ ਅੱਜ ਵੀ ਉਹਨਾਂ ਨੂੰ ਚਮਾਰ ਜਾਤੀ ਦੇ ਵਿੱਚੋਂ ਕਹਿੰਦੇ, ਉਹਨਾਂ ਨੇ ਵੀ ਆਪਣੇ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਉਚਾਰਨ ਕੀਤੇ ਨੇ, ਉਹਨਾਂ ਆਪਣੇ ਨਾਲ ਆਪ ਮਾਰਫਤ ਵਰਤਿਆ। ਕਿਉਂਕਿ ਜਿਹੜੇ ਜਾਤ ਦੇ ਅਭਿਮਾਨੀ, ਅੱਜ ਵੀ ਜਿਹੜੇ ਜਾਤਵਾਦੀ ਲੋਕ ਨੇ, ਸ਼ਬਦ ਜੀ ਕਹਿਣ ਲੱਗੇ ਉਹਨਾਂ ਨੂੰ ਟਣਕਾ ਕੇ ਜਵਾਬ ਦਿੱਤਾ ਹੈ। ਭਗਤ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹੀ, ਕਹਿਣ ਲੱਗੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ, ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਤੁਮ ਕਤ ਲਹੂ ਹਮ ਕਤ ਦੂਧ। ਕਹਿਣ ਲੱਗੇ ਜੇ ਤੂੰ ਜਾਤ ਦਾ ਇੰਨਾ ਅਭਿਮਾਨੀ, ਜੇ ਤੂੰ ਕਹਿਣਾ ਏ ਮੈਂ ਜੱਟ ਹਾਂ, ਮੈਂ ਸੰਧੂ ਹਾਂ, ਮੈਂ ਫਲਾਣਾ ਮੈਂ ਫਲਾਣਾ, ਤੇ ਸ਼ਬਦ ਜੀ ਕਹਿਣ ਲੱਗੇ ਆਪਣੇ ਸਰੀਰ ਦੇ ਵਿੱਚ ਦੇਖਣ ਦਾ ਯਤਨ ਕਰ, ਉਸ ਮਾਲਕ ਦਾ ਲਹੂ ਭਰਿਆ ਹੋਇਆ ਏ, ਤੇ ਜਿਹਨੂੰ ਤੂੰ ਨੀਵੀਂ ਜਾਤ ਦੇ ਵਿੱਚੋਂ ਕਹਿਣਾ, ਉਹਦੇ ਵਿੱਚ ਵੀ ਉਸ ਮਾਲਕ ਦੀ ਜੋਤ ਜਗਦੀ। ਜਦੋਂ ਜੀਵਨ ਪੜ੍ਹੀਏ ਤੇ ਭਗਤ ਸਾਹਿਬਾਨ ਉਹਨਾਂ ਨੇ ਗੁਰਬਾਣੀ ਦੀ ਗੱਲ ਕੀਤੀ। ਗੁਰਬਾਣੀ ਦੀ ਗੱਲ ਕਰਦਿਆਂ ਕਰਦਿਆਂ ਭਗਤ ਰਵਿਦਾਸ ਸਾਹਿਬ ਜੀ ਇੱਕ ਦਿਨ ਸਕੂਲ ਦੇ ਵਿੱਚ ਗਏ। ਮਨ ਦੇ ਵਿੱਚ ਵਿਚਾਰ ਆਈ, ਕਹਿਣ ਲੱਗੇ ਦੁਨਿਆਵੀ ਪੜ੍ਹਾਈ ਕਰਨ ਦਾ ਯਤਨ ਕਰੀਏ। ਜਿਸ ਵੇਲੇ ਟੀਚਰ ਦੇ ਕੋਲ ਗਏ, ਮਾਸਟਰ ਦੇ ਕੋਲ ਗਏ, ਪ੍ਰਿੰਸੀਪਲ ਦੇ ਕੋਲ ਗਏ, ਕਹਿਣ ਲੱਗੇ ਮੈਂ ਸਕੂਲ ਦੇ ਵਿੱਚ ਦੁਨਿਆਵੀ ਪੜ੍ਹਾਈ ਕਰਨੀ ਹੈ ਤੇ ਮੈਨੂੰ ਇਸ ਸਕੂਲ ਦੇ ਵਿੱਚ ਦਾਖਲਾ ਮਿਲ ਜਾਵੇਗਾ? ਕਹਿਣ ਲੱਗੇ ਮਿਲ ਜਾਵੇਗਾ। ਜਿਸ ਵੇਲੇ ਭਗਤ ਰਵਿਦਾਸ ਸਾਹਿਬ ਜੀ ਨੇ ਆਪਣੀ ਜਾਤ ਦਿੱਤੀ, ਕਹਿਣ ਲੱਗੇ ਮੈਂ ਇਸ ਜਾਤੀ ਦੇ ਵਿੱਚੋਂ ਆ ਮੈਂ ਕੰਮ ਕਰਦਾ, ਆ ਮੈਂ ਵਪਾਰ ਕਰਦਾ, ਤੇ ਉਸ ਵੇਲੇ ਟੀਚਰ ਸਾਹਿਬਾਨ ਨੇ ਕਹਿ ਦਿੱਤਾ, ਕਹਿਣ ਲੱਗੇ ਇਹ ਸਕੂਲ ਬ੍ਰਾਹਮਣਾਂ ਦਾ, ਇੱਥੇ ਉੱਚੀ ਕੁੱਲ ਵਾਲਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਏ, ਇੱਥੇ ਉੱਚੀ ਕੁੱਲ ਵਾਲਿਆਂ ਨੂੰ ਮਾਨਤਾ ਦਿੱਤੀ ਜਾਂਦੀ ਏ। ਪਰ ਧੰਨ ਗੁਰੂ ਕਲਗੀਧਰ ਸਾਹਿਬ ਜੀ ਦਾ ਕਿੰਨਾ ਜਿਕਰ, ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੀ ਜਦੋਂ ਅਸੀਂ ਇਤਿਹਾਸ ਪੜ੍ਹੀਏ, ਸ਼ਬਦ ਜੀ ਕਹਿਣ ਲੱਗੇ ਉਸੇ ਪੰਨੇ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਜੀ ਬੈਠੇ ਨੇ, ਉਸੇ ਪੰਨੇ ਦੇ ਉੱਤੇ ਭਗਤ ਰਵਿਦਾਸ ਸਾਹਿਬ ਜੀ ਬੈਠੇ ਨੇ, ਉਸੇ ਪੰਨੇ ਦੇ ਉੱਤੇ ਭਗਤ ਸੈਣ ਜੀ ਬੈਠੇ ਨੇ, ਉਸੇ ਪੰਨੇ ਦੇ ਉੱਤੇ ਭਗਤ ਸਾਹਿਬਾਨ ਬੈਠੇ ਨੇ, ਉਸੇ ਪੰਨੇ ਦੇ ਉੱਤੇ ਭੱਟ ਸਾਹਿਬਾਨ ਬੈਠੇ ਨੇ, ਉਸੇ ਪੰਨੇ ਦੇ ਉੱਤੇ ਗੁਰਸਿੱਖ ਬੈਠੇ ਨੇ, ਉਸੇ ਪੰਨੇ ਦੇ ਉੱਤੇ ਸ਼ਬਦ ਜੀ ਕਹਿਣ ਲੱਗੇ ਸਾਡੇ ਸ਼ਹੀਦ ਬੈਠੇ ਹੋਏ ਨੇ। ਸ਼ਬਦ ਜੀ ਕਹਿਣ ਲੱਗੇ ਜਿਨ੍ਹਾਂ ਨੂੰ ਕਿਤੇ ਨਹੀਂ ਮਾਨਤਾ ਮਿਲਦੀ, ਉਹਨਾਂ ਨੂੰ ਮਾਨਤਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮਿਲਦੀ। ਜਿਸ ਵੇਲੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਬਿਰਾਜਮਾਨ, ਧੰਨ ਗੁਰੂ ਅਮਰਦਾਸ ਸਾਹਿਬ ਜੀ ਜਿਸ ਵੇਲੇ ਗਾਗਰ ਲੈ ਕੇ ਪਾਣੀ ਲੈਣ ਗਏ ਤੇ ਜੁਲਾਹੀ ਨੇ ਇੱਕ ਤਾਨਾ ਮਾਰਿਆ, ਕਹਿਣ ਲੱਗੀ ਇਹ ਕੌਣ ਹੈ? ਕਹਿਣ ਲੱਗੀ ਜੀ ਅਮਰੂ ਨਿਥਾਵਾ ਹੈ, ਭਟਕਦਾ ਰਹਤਾ ਹੈ, ਕਬੂ ਚੈਨ ਨਹੀਂ ਹੈ। ਕਹਿਣ ਲੱਗੇ ਇਹ ਅਮਰੂ ਨਿਥਾਵਾ ਹੈ, ਜਿਹਨੂੰ ਕਿਤੇ ਥਾਂ ਨਹੀਂ।
ਜਿਹਨੂੰ ਕਿਤੇ ਟਿਕਾਈ ਨਹੀਂ, ਸਾਰਾ ਦਿਨ ਘੁੰਮਦਾ ਫਿਰਦਾ ਏ। ਸਵੇਰੇ ਗਾਗਰ ਲੈਣ ਵਾਸਤੇ ਪਾਣੀ ਲੈ ਕੇ ਜਾਂਦਾ, ਗੁਰੂ ਨੂੰ ਇਸ਼ਨਾਨ ਕਰਾਉਂਦਾ ਏ। ਤੇ ਉਸ ਵੇਲੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਹੜੀਆਂ ਅਸੀਂ ਬਾਰਾਂ ਬਖਸ਼ਿਸ਼ਾਂ ਜਿਹੜੀਆਂ ਅਸੀਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਕਹਿਣ ਲੱਗੇ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਪੀਰਨ ਕੇ ਪੀਰ, ਧੀਰਨ ਕੇ ਧੀਰ। ਇਸ ਤਰ੍ਹਾਂ ਕਰਕੇ ਸਾਹਿਬਾਂ ਨੇ ਬਾਰਾਂ ਬਖਸ਼ਿਸ਼ਾਂ ਉਹਦੀ ਝੋਲੀ ਦੇ ਵਿੱਚ ਪਾਈਆਂ। ਸਮਾਂ ਪਹਿਲਾਂ ਹੀ ਮੈਂ ਬੇਨਤੀ ਕੀਤੀ ਕਿ ਬੜਾ ਸੀਮਤ ਹੈ, ਇਸ ਕਰਕੇ ਪਿਆਰਿਓ ਆਪਾਂ ਯਤਨ ਕਰਿਆ ਕਰੀਏ, ਸਾਹਿਬਾਂ ਦੀ ਬਾਣੀ ਪੜ੍ਹਿਆ ਕਰੀਏ, ਵੱਧ ਤੋਂ ਵੱਧ ਸਾਹਿਬਾਂ ਦੀ ਬਾਣੀ ਦੇ ਨਾਲ ਜੁੜੀਏ, ਤਾਂ ਜੋ ਚੌਦਾਂ ਸੌ ਤੀਹ ਪੰਨੇ ਸਾਡੇ ਕੋਲ ਬਿਰਾਜਮਾਨ ਨੇ। ਚੌਦਾਂ ਸੌ ਤੀਹ ਪੰਨੇ ਪੜ੍ਹ ਕੇ ਆਪਣਾ ਜੀਵਨ ਸਵਾਰਨ ਦਾ ਯਤਨ ਕਰੀਏ। ਕਿਸੇ ਦੇ ਜੀਵਨ ਵੱਲ ਵੇਖਣ ਦੀ ਲੋੜ ਕੋਈ ਨਹੀਂ ਕਿ ਉਹਦਾ ਜੀਵਨ ਕਿਸ ਤਰ੍ਹਾਂ ਦਾ, ਉਹਦਾ ਕਿਸ ਤਰ੍ਹਾਂ ਦਾ। ਅਸੀਂ ਆਪਣਾ ਜੀਵਨ ਸਵਾਰਨ ਦਾ ਯਤਨ ਕਰੀਏ। ਸਭ ਕਰਨ ਕਿਰਪਾ, ਸਾਡੀ ਸਾਰਿਆਂ ਦੀ ਹਾਜ਼ਰੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ। ਬੋਲਦਿਆਂ ਪਾਸੋਂ, ਵਿਚਾਰਾਂ ਕਰਦਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਦੋਵੇਂ ਹੱਥ ਜੋੜ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।